ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਬਣਿਆ ਹੋਇਆ, ਉਹਦੇ ਉੱਪਰ ਤੁਸੀਂ ਸਾਡੇ ਡਿਜ਼ਾਈਨ ਦੇਖ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। ਤੇ ਇੱਕ ਬੁਟੀਕ ਦਾ ਕੰਮ ਆਨਲਾਈਨ ਘਰ ਤੋਂ ਕਰਦੇ ਆ, ਪੇਮੈਂਟ ਲੈ ਕੇ ਫਿਰ ਆਪਾਂ ਸੂਟ ਆ ਜਿਹੜਾ ਰੈਡੀ ਕਰਵਾਉਂਦੇ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਹੈਂਡ ਵਰਕ ਦੇ ਸੂਟ ਤੇ ਸਟਿਚ ਕੀਤੇ ਹੋਏ ਨੇ, ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਇਹ ਹੈਗਾ ਆਪਣਾ ਸੀਕੋ ਸਿਲਕ ਦੇ ਉੱਪਰ ਕਰਿਆ ਹੋਇਆ, ਠੀਕ ਹੈ ਜੀ, ਰੈਡੀ ਕੀਤਾ ਹੋਇਆ ਇਹ। ਤੇ ਸੀਕੋ ਦਾ ਸਟੱਫ ਹੈ ਇਹ, ਬਹੁਤ ਹੀ ਵਧੀਆ ਸਟੱਫ ਹੈ ਇਹ। ਤੇ ਇਸ ਤਰ੍ਹਾਂ ਇਹ ਆਪਾਂ ਨੈਕ ਰੈਡੀ ਕੀਤਾ ਹੋਇਆ ਇਹਦਾ, ਇਸ ਤਰ੍ਹਾਂ ਦਾ ਜਿਹੜਾ ਆਪਾਂ ਨੇ ਨੈਕ ਦੇ ਉੱਪਰ ਵਰਕ ਕਰਿਆ ਹੋਇਆ। ਵਰਕ ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਤੇ ਸ਼ਾਈਨ ਵੀ ਦੇਖ ਸਕਦੇ ਹੋਗੇ, ਠੀਕ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈਗਾ ਤੇ ਵਰਕ ਤੁਹਾਨੂੰ ਫਿਨਿਸ਼ਿੰਗ ਵਾਲਾ ਮਿਲੂਗਾ, ਚਾਹੇ ਤੁਸੀਂ ਹੈਂਡ ਵਰਕ ਦੇ ਕਰਾਉਂਦੇ ਹੋ, ਚਾਹੇ ਮਸ਼ੀਨ ਵਰਕ 'ਚ ਕਰਵਾਉਂਦੇ ਹੋ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਕੰਟਰਾਸਟ ਹੈ ਜਿਹੜਾ ਉਹ ਥ੍ਰੈਡ ਲਾਇਆ ਹੋਇਆ ਤੇ ਬਹੁਤ ਸੋਹਣਾ ਵਰਕ ਹੈ ਜਿਹੜਾ ਆਪਾਂ ਨੇ ਇਹਦੇ ਵਿੱਚ ਕਰਿਆ ਹੋਇਆ, ਠੀਕ ਹੈ। ਦਬਕੇ ਦਾ ਕੰਮ ਕਰਿਆ ਹੈ, ਸਿੱਪੀ ਲਾਈ ਹੋਈ ਹੈ, ਠੀਕ ਹੈ, ਪਰਲ ਲਾਏ ਹੋਏ ਨੇ ਤੇ ਬਹੁਤ ਹੀ ਸੋਹਣਾ ਇਹਦੇ ਵਿੱਚ ਵਰਕ ਕਰਿਆ ਹੋਇਆ। ਤੇ ਇਸ ਤਰ੍ਹਾਂ ਆਪਾਂ ਨੇ ਇਹਦੀ ਬਾਂਹ ਜਿਹੜੀ ਰੈਡੀ ਕੀਤੀ ਹੋਈ ਹੈ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ। ਬਹੁਤ ਸੋਹਣਾ ਸੂਟ ਬਣ ਕੇ ਆਪਣਾ ਇਹ ਰੈਡੀ ਹੋਇਆਗਾ। ਤੁਸੀਂ ਇਹ ਡਿਜ਼ਾਈਨ ਕਿਸੇ ਵੀ ਉੱਪਰ ਬਣਵਾ ਸਕਦੇ ਹੋ। ਤੇ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਨਿੱਕੀ ਨਿੱਕੀ ਆਪਾਂ ਬੂਟੀ ਕਹਿ ਸਕਦੇ ਹੋ ਇਹਨੂੰ ਤੁਸੀਂ, ਬੂਟੀ ਵੀ ਨਹੀਂ ਕਹਿ ਸਕਦੇ, ਇਸ ਤਰ੍ਹਾਂ ਸਿੱਪੀ ਦਿੱਤੀ ਹੋਈ ਹੈ ਸਾਰੀ ਸ਼ਰਟ ਦੇ ਵਿੱਚ। ਤੇ ਜੇ ਤੁਸੀਂ ਇਹਨੂੰ ਹੈਵੀ ਕਰਨਾ ਚਾਹੁੰਦੇ ਹੋ ਤਾਂ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਹੈ ਇਹ ਤੁਸੀਂ ਘੇਰੇ ਉੱਪਰ ਬਣਵਾ ਸਕਦੇ ਹੋ, ਠੀਕ ਹੈ ਜੀ। ਫਿਰ ਆਪਣੀ ਸ਼ਰਟ ਹੈ ਜਿਹੜੀ ਹੋਰ ਹੈਵੀ ਵਰਕ ਹੋ ਜਾਂਦਾ। ਤੇ ਆਪਾਂ ਨੇ ਇਹਦੇ ਸਿਰਫ ਨੈਕ ਉੱਪਰ ਕਰਿਆ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜਿਹੜੇ ਹੈਵੀ ਸੂਟ ਨਹੀਂ ਪਾਉਣਾ ਚਾਹੁੰਦੇ। ਤੇ ਆਪਾਂ ਸਟਿਚ ਕੀਤਾ ਹੋਇਆ ਇਸ ਤਰ੍ਹਾਂ ਇਹਨੂੰ ਆਪਾਂ ਨੇ ਗੋਲਡਨ ਪਾਈਪਿੰਗ ਹੈ ਜਿਹੜੀ ਦਿੱਤੀ ਹੋਈ ਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਆਪਣਾ ਇਹ ਬਣ ਕੇ ਰੈਡੀ ਹੋਇਆ। ਤੇ ਇਹਦੀ ਬਾਟਮ ਹੈ ਜਿਹੜੀ ਉਹ ਬਿਲਕੁਲ ਪਲੇਨ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ। ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਤੁਸੀਂ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਸੂਟ ਨੂੰ ਹੈਵੀ ਬਣਾਉਣਾ, ਹਲਕਾ ਬਣਾਉਣਾ, ਇਹ ਤੁਹਾਡੇ ਹੱਥ ਹੁੰਦਾ, ਤੁਸੀਂ ਕਿੰਨੇ ਕੁ ਰੇਂਜ ਵਿੱਚ ਸੂਟ ਚਾਹੁੰਦੇ ਹੋਗੇ, ਠੀਕ ਹੈ। ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਉਹ ਸੈਮੀ ਚਨੂਨ ਦਾ ਰੱਖਿਆ ਹੋਇਆ, ਠੀਕ ਹੈ। ਜੇ ਤੁਸੀਂ ਪਿਓਰ ਦਾ ਲਗਾਓਗੇ ਤਾਂ ਰੇਟ ਹੈ ਜਿਹੜਾ ਵੱਧ ਜਾਂਦਾ ਹੈਗਾ, ਸੈਮੀ ਨਾਲ ਘੱਟ ਹੋ ਜਾਂਦਾ, ਠੀਕ ਹੈ। ਇਸ ਤਰ੍ਹਾਂ ਦੀ ਆਪਾਂ ਇਹਨੂੰ ਲੇਸ ਹੈ ਜਿਹੜੀ ਦਿੱਤੀ ਹੋਈ ਹੈ, ਠੀਕ ਹੈ। ਲਓ ਜੀ, ਇਹ ਆਪਾਂ ਕਸਟਮਰ ਦੀ ਚੋਇਸ ਤੇ ਲਗਵਾਈ ਹੈਗੀ ਤੇ ਬਹੁਤ ਸੋਹਣਾ ਸੂਟ ਆਪਣਾ ਇਹ ਬਣ ਕੇ ਰੈਡੀ ਹੋਇਆ।
ਸੀਕੋ ਦੇ ਉੱਪਰ ਕਰਿਆ ਹੋਇਆ, ਤੁਸੀਂ ਸਾਨੂੰ ਆਰਡਰ ਜਿਹੜਾ ਦੇ ਸਕਦੇ ਹੋਗੇ। ਲਓ ਜੀ, ਤੇ ਅਗਲਾ ਸੂਟ ਦਿਖਾਉਣੇ ਆਪਾਂ ਤੁਹਾਨੂੰ। ਸੇਮ ਹੀ ਕਲਰ ਆਪਾਂ ਨੇ ਇਹਨਾਂ ਦੀ ਬੇਟੀ ਦਾ ਰੈਡੀ ਕੀਤਾ ਹੋਇਆ, ਠੀਕ ਹੈ। ਸੀਕੋ ਦੇ ਵਿੱਚ ਰਸਟ ਕਲਰ ਦੇ ਸੂਟ ਨੇ ਇਹ, ਤੇ ਆਹ ਵਾਲਾ ਇਹਨਾਂ ਦੀ ਬੇਟੀ ਦਾ। ਇਹ ਆਪਾਂ ਨੇ ਇਹਦੇ ਉੱਪਰ ਆਪਾਂ ਨੇ ਘੇਰੇ ਦਾ ਵਰਕ ਕਰਿਆ ਹੋਇਆ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਘੇਰਾ ਰੈਡੀ ਕੀਤਾ ਹੋਇਆ ਇਹਦਾ। ਲਓ ਜੀ, ਬਹੁਤ ਸੋਹਣਾ ਵਰਕ ਕਰਿਆ ਹੋਇਆ ਘੇਰੇ ਦੇ ਉੱਪਰ ਤੇ ਨੈਕ ਆਪਾਂ ਨੇ ਬਿਲਕੁਲ ਪਲੇਨ ਰੱਖਿਆ, ਨੈਕ ਦੇ ਉੱਪਰ ਕੋਈ ਵਰਕ ਨਹੀਂ ਹੈਗਾ, ਇਹ ਉਹਨਾਂ ਨੇ ਨਹੀਂ ਕਰਵਾਇਆ ਹੈਗਾ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਸੂਟ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆਗਾ। ਬਾਕੀ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਪੂਰੀ ਸ਼ਰਟ ਦੇ ਵਿੱਚ ਬਣਿਆ ਹੋਇਆ ਹੈ। ਤੁਸੀਂ ਨੈਕ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਇਸ ਤਰ੍ਹਾਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸਕਰੀਨਸ਼ਾਟ ਲੈ ਸਕਦੇ ਹੋ। ਇਹ ਸੂਟ ਵੀ ਆਪਾਂ ਸਟਿਚ ਕੀਤਾ ਹੋਇਆਗਾ ਤੇ ਇਸ ਤਰ੍ਹਾਂ ਦੀ ਆਪਾਂ ਗੋਲਡਨ ਹੈ ਜਿਹੜੀ ਉਹ ਪਾਈਪਿੰਗ ਦਿੱਤੀ ਹੋਈ ਹੈ ਇਹਨੂੰ ਤੇ ਇਸ ਤਰ੍ਹਾਂ ਨੈਕ ਦੇ ਉੱਪਰ ਵੀ ਦਿੱਤੀ ਹੋਈ ਹੈ। ਇਹ ਮਾਵਾਂ ਧੀਆਂ ਦੇ ਆਪਾਂ ਸੇਮ ਸੂਟ ਰੈਡੀ ਕੀਤੇ ਆ, ਸੇਮ ਕਲਰ ਦੇ ਵਿੱਚ, ਥੋੜਾ ਜਿਹਾ ਡਿਜ਼ਾਈਨ ਉਹਨਾਂ ਨੇ ਸ਼ਰਟ ਦਾ ਚੇਂਜ ਕਰਤਾ, ਠੀਕ ਹੈ। ਤੇ ਬਾਟਮ ਇਹਦੀ ਪਲੇਨ ਹੈਗੀ, ਠੀਕ ਹੈ, ਬਾਟਮ ਇਸ ਤਰ੍ਹਾਂ ਪਲੇਨ ਹੈ। ਸੀਕੋ ਦਾ ਸਟੱਫ ਵੀ ਬਹੁਤ ਸੋਹਣਾ ਹੁੰਦਾ ਹੈਗਾ, ਤੁਸੀਂ ਇਹਦੇ ਉੱਪਰ ਵੀ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਲਰ ਹੋਰ ਮਿਲ ਜਾਣਗੇ, ਫਰੋਜ਼ੀ ਹੋਇਆ, ਜਾਮਣੀ ਹੋਇਆ, ਇੱਕ ਕੈਰਟ ਗਾਜਰੀ ਜਾਂ ਸ਼ੇਡ ਉਹ ਵੀ ਮਿਲ ਜੂਗਾ। ਤੇ ਇਹਦੇ ਨਾਲ ਆਪਾਂ ਨੇ ਸੈਮੀ ਚਨੂਨ ਦਾ ਦੁਪੱਟਾ ਜਿਹੜਾ ਰੱਖਿਆ ਹੋਇਆ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਲੇਸ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ, ਠੀਕ ਹੈ ਜੀ, ਗੋਲਡਨ ਕਲਰ ਦੀ। ਜਿਸ ਤਰ੍ਹਾਂ ਦਾ ਵਰਕ ਹੁੰਦਾ ਉਸੇ ਤਰ੍ਹਾਂ ਦੀ ਆਪਾਂ ਲੇਸ ਹੈ ਜਿਹੜੀ ਲਗਵਾਉਂਦੇ ਆਂਗੇ। ਸੈਮੀ ਚਨੂਨ ਦਾ ਦੁਪੱਟਾ ਰੈਡੀ ਕੀਤਾ, ਤੁਸੀਂ ਪਿਓਰ ਦਾ ਲਗਵਾਓਗੇ ਤਾਂ ਉਹਦੀ ਕੋਸਟ ਹੈ ਜਿਹੜੀ ਵੱਧ ਹੋ ਜੂਗੀ, ਠੀਕ ਹੈ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਅਨਸਟਿਚ ਵੀ ਸੂਟ ਸਾਤੋਂ ਮੰਗਵਾ ਸਕਦੇ ਹੋ ਤੇ ਸਟਿਚ ਕਰੇ ਹੋਏ ਸਟਿਚ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਆਪਾਂ ਸੇਮ ਸੂਟ ਤੁਹਾਨੂੰ ਦਿਖਾਉਂਦੇ ਆ, ਸੇਮ ਡਿਜ਼ਾਈਨ ਦਾ ਆਪਣੇ ਕੋਲੇ ਰੈਡੀ ਕੀਤਾ ਹੋਇਆਗਾ, ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਇਹ ਆਪਾਂ ਨੇ ਜੋਹਾ ਸਿਲਕ ਦੇ ਉੱਪਰ ਰੈਡੀ ਕੀਤਾ, ਠੀਕ ਹੈ ਜੀ। ਪਿਸਤਾ ਜਿਹਾ ਕਲਰ ਹੈ, ਕਲਰ ਬਹੁਤ ਪਿਆਰਾ ਇਹ। ਤੇ ਆਪਾਂ ਸਟਿਚ ਕੀਤਾ ਹੋਇਆ ਦਿਖਾਤਾ ਵੀ ਕਿਸ ਤਰ੍ਹਾਂ ਦੇ ਲੱਗਦੇ ਨੇ ਸਟਿਚ ਕਰੇ ਹੋਏ। ਇਹ ਅਨਸਟਿਚ ਆਪਣੇ ਲਵ, ਤੁਸੀਂ ਮੰਗਵਾ ਸਕਦੇ ਹੋ। ਇਸ ਤਰ੍ਹਾਂ ਆਪਾਂ ਸ਼ਰਟ ਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਸ਼ਰਟ ਦੇ ਵਿੱਚ ਪਾਇਆ ਹੋਇਆ ਤੇ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਆਪਾਂ ਨੈਕ ਦੇ ਉੱਪਰ ਕਰਿਆ ਹੋਇਆ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਨੈਕ ਦਾ ਵਰਕ, ਸੇਮ ਡਿਜ਼ਾਈਨ ਹੈ ਜਿਹੜੇ ਆਪਾਂ ਸੂਟ ਸਟਿਚ ਕੀਤੇ ਹੋਏ ਨੇ, ਬਹੁਤ ਸੋਹਣੇ ਲੱਗਦੇ ਨੇ। ਸਿੰਪਲ ਡਿਜ਼ਾਈਨ ਵੀ ਹੈਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਹੈਵੀ ਵਰਕ ਵੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਕੀਤਾ ਹੋਇਆ, ਠੀਕ ਹੈ। ਲਓ ਜੀ, ਐਵੇਂ ਦਾ ਡਿਜ਼ਾਈਨ ਬਾਂਹ ਦੇ ਉੱਪਰ ਪਾਇਆ ਹੋਇਆ। ਇਹ ਬਾਟਮ ਤੇ ਵੀ ਬਣਵਾ ਸਕਦੇ ਹੋ, ਘੇਰੇ ਤੇ ਵੀ ਬਣਵਾ ਸਕਦੇ ਹੋ। ਸੂਟ ਨੂੰ ਹੈਵੀ ਕਰਨਾ ਤੁਹਾਡੇ ਹੱਥ ਹੈਗਾ। ਠੀਕ ਹੈ ਜੀ। ਲਓ ਜੀ, ਇਹ ਆਪਾਂ ਬਿਨਾਂ ਦੁਪੱਟੇ ਤੋਂ ਰੈਡੀ ਕੀਤਾ ਹੋਇਆ ਸੂਟ ਆਪਣੇ ਕੋਲੇ ਤਿਆਰ ਹੈ। ਇਹ ਤੁਸੀਂ ਕਹੋਗੇ ਤਾਂ ਅਸੀਂ ਦੁਪੱਟਾ ਤੁਹਾਨੂੰ ਡਾਈ ਕਰਵਾ ਕੇ ਦੇ ਦਾਂਗੇ, ਤੇ ਇਸ ਤਰ੍ਹਾਂ ਲੈਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਲੈ ਸਕਦੇ ਹੋ। ਠੀਕ ਹੈ ਜੀ। ਇਹ ਜੋਹਾ ਸਿਲਕ ਦੇ ਉੱਪਰ ਕਰਿਆ ਹੈ। ਇਹ ਵੀ ਪਾਰਟੀ ਵੀਅਰ ਸਟੱਫ ਆ, ਬਹੁਤ ਸੋਹਣਾ। ਇਹਦੇ ਵਿੱਚ ਵੀ ਸ਼ਾਈਨ ਹੁੰਦੀ ਹੈ ਇਸ ਸਟੱਫ ਦੇ ਵਿੱਚ ਵੀ, ਤੇ ਬਹੁਤ ਸੋਹਣਾ ਸੂਟ ਹੈ ਇਹ। ਤੇ ਅਗਲਾ ਸੂਟ ਦਿਖਾਉਣੇ ਆਪਾਂ, ਇਹ ਹੈਗਾ ਬੇਬੀ ਬਲੂ ਕਲਰ। ਇਹ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਹੈ। ਲਓ ਜੀ, ਇਹ ਵੀ ਉਹਨਾਂ ਦੀ ਬੇਟੀ ਦਾ ਸੇਮ ਡਿਜ਼ਾਈਨ ਹੈ। ਇਸ ਤਰ੍ਹਾਂ ਆਪਾਂ ਨੇ ਮੋਰ ਨੇ ਜਿਹੜੇ ਇਹਦੇ ਘੇਰਿਆਂ ਦੇ ਉੱਪਰ ਪਾਏ ਹੋਏ ਨੇ, ਕਾਰਨਰ ਦੇ ਉੱਪਰ ਹੈਂਡ ਵਰਕ ਦਾ ਪੀਸ ਹੈ ਵੀ, ਦੋਨੋਂ ਸਾਈਡ ਇਸ ਤਰ੍ਹਾਂ ਮੋਰ ਪਾਏ ਹੋਏ ਨੇ। ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ, ਕਲਰ ਵੀ ਬਹੁਤ ਪਿਆਰਾ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਆਪਾਂ ਇਹਦੇ ਨੈਕ ਤੇ ਪਾਇਆ ਹੋਇਆ। ਠੀਕ ਹੈ, ਇਸ ਤਰ੍ਹਾਂ ਦਾ ਨੈਕ ਹੈ ਜਿਹੜਾ ਆਪਾਂ ਰੈਡੀ ਕੀਤਾ ਹੈ, ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਜਿਹੜਾ ਮਟੀਰੀਅਲ ਆ ਉਹ ਆਪਣਾ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ ਹੁੰਦਾ ਹੈਗਾ, ਵਰਕ ਆਪਣਾ ਬਹੁਤ ਸੋਹਣਾ ਹੁੰਦਾ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਵਰਕ ਸ਼ਾਈਨ ਕਰਦਾ, ਤੇ ਇਹਨੂੰ ਆਪਾਂ ਗੋਲਡਨ ਹੈ ਜਿਹੜੀ ਪਾਈਪਿੰਗ ਦਿੱਤੀ ਹੋਈ ਹੈਗੀ। ਤੇ ਇਹ ਡਿਜ਼ਾਈਨ ਤੁਸੀਂ ਬਾਟਮ ਤੇ ਵੀ ਬਣਵਾ ਸਕਦੇ ਹੋ। ਠੀਕ ਹੈ, ਇਹ ਸੂਟ ਸਟਿਚ ਕੀਤਾ ਹੋਇਆ। ਇਸ ਤਰ੍ਹਾਂ ਆਪਾਂ ਇਹਦੇ ਚਾਕਾਂ ਤੇ ਇਸ ਤਰ੍ਹਾਂ ਗੋਲਡਨ ਪਾਈਪਿੰਗ ਦਿੱਤੀ ਹੋਈ ਆ, ਤੇ ਬਹੁਤ ਸੋਹਣਾ ਸੂਟ ਆਪਣਾ ਇਹ ਬਣਿਆ ਹੋਇਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਤੇ ਸਕਰੀਨਸ਼ਾਟ ਹੈ ਜਿਹੜਾ ਲੈ ਸਕਦੇ ਹੋ, ਸਾਨੂੰ ਆਰਡਰ ਕਰ ਸਕਦੇ ਹੋ। ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ, ਕਿਸੇ ਵੀ ਸਟੱਫ ਦੇ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਤੁਸੀਂ ਬਣਵਾ ਸਕਦੇ ਹੋ। ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਕਰਿਆ ਹੋਇਆ, ਤੇ ਬਾਟਮ ਹੈ ਜਿਹੜੀ ਜਿਹੜੀ ਆਪਾਂ ਪਲੇਨ ਰੱਖੀ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਤੇ ਦੁਪੱਟਾ ਆਪਾਂ ਨੇ ਇਹਦੇ ਨਾਲ ਵੀ ਸੈਮੀ ਚਨੂਨ ਦਾ ਲਗਵਾਇਆ। ਇਹਨਾਂ ਨੇ ਆਪਾਂ ਤੋਂ ਦੁਪੱਟੇ ਨੇ ਜਿਹੜੇ ਉਹ ਪਾਰਟੀ ਵੀਅਰ ਵਾਲੇ ਸੂਟਾਂ ਨਾਲ ਸੈਮੀ ਚਨੂਨ ਦੇ ਹੀ ਲਗਵਾਇਆ। ਲਓ ਜੀ, ਇਸ ਤਰ੍ਹਾਂ ਦੀ ਆਪਾਂ ਇਹਨੂੰ ਲੇਸ ਦਿੱਤੀ ਹੋਈ ਆ, ਲੇਸ ਦਿੱਤੀ ਹੋਈ ਹੈ ਦੁਪੱਟੇ ਨੂੰ ਫਿਨਿਸ਼ਿੰਗ ਕਰਕੇ ਗੋਲਡਨ ਕਲਰ ਦੀ, ਤੇ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਸਿੰਪਲ ਦੁਪੱਟਾ ਰੈਡੀ ਕੀਤਾ, ਤੁਸੀਂ ਜਿਵੇਂ ਮਰਜ਼ੀ ਦੁਪੱਟਾ ਜਿਹੜਾ ਉਹ ਸਾਤੋਂ ਰੈਡੀ ਕਰਵਾ ਸਕਦੇ ਹੋ। ਤੇ ਇਹ ਸਟਿਚ ਕੀਤਾ ਹੋਇਆ ਸੂਟ ਹੈ। ਠੀਕ ਹੈ ਜੀ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿਵੇਂ ਦੇ ਲੱਗੀ। ਠੀਕ ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਸਕਦੇ ਹੋ। ਚਲੋ ਜੀ।